ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ।
ਹਾਂ, ਮੰਝ ਵਿਸੂਲਾ ਬਾਗ।
ਜੋ ਨਰ ਪੀਰ ਨਿਵਾਜਿਆ।
ਹਾਂ, ਵਿਸੂਲਾ ਜ਼ਹਿਰੀਲਾ, ਵਿਓਲਾ ਵਿਓਲਾ, ਹਾਂ, ਵਿਸੂਲਾ ਬਾਗ।
ਜੋ ਨਰ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ। ਮਹੱਲਾ ਪੰਜਵਾ। ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ। ਪੌੜੀ। ਜਪ ਤਪ ਸੰਜਮ ਦਇਆ ਧਰਮ ਜਿਸ ਦੇਹ ਸੋ ਪਾਏ। ਜਿਸ ਬੁਝਾਏ ਅਗਨ ਆਪ।
ਹਾਂ, ਜਿਸ ਬੁਝਾਏ ਅਗਨ ਆਪ।
ਸੋ ਨਾਮ ਧਿਆਏ। ਅੰਤਰਜਾਮੀ ਅਗਮ ਪੁਰਖ ਇਕ ਦ੍ਰਿਸ਼ਟ ਦਿਖਾਏ। ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਔਗਣ ਕਟ ਮੁਖ ਉਜਲਾ ਹਰ ਨਾਮ ਤਰਾਏ। ਜਨਮ ਮਰਨ ਭਉ ਕਟਿਓਨ ਫਿਰ ਜੋਨ ਨਾ ਪਾਏ।
ਹਾਂ, ਪਾਏ ਤਰਾਏ ਇਹਨਾਂ ਨੂੰ ਨਹੀਂ ਲਮਕਾਉਣਾ ਹੈ, ਲਾਂ ਲੱਗੀ ਹੋਈ ਹੈ।
ਅੰਧ ਕੂਪ ਤੇ ਕੱਢਿਆਨ।
ਕਾਢਿਅਨ।
ਅੰਧ ਕੂਪ ਤੇ ਕਾਢਿਆਨ ਲੜ ਆਪ ਫੜਾਏ। ਨਾਨਕ ਬਖਸ਼ ਮਿਲਾਇਨ।
ਮਿਲਾਇਨ।
ਨਾਨਕ ਬਖਸ਼ ਮਿਲਾਇਨ ਰਖੇ ਗਲ ਲਾਏ।
ਸ਼ਲੋਕ ਮਹੱਲਾ ਪੰਜਵਾ। ਮੁਹੱਬਤ ਜਿਸ ਖੁਦਾਏ ਦੀ ਰਤਾ ਰੰਗ ਚਲੂਲ। ਇਸ ਨੂੰ ਮੁਹੱਬਤ ਨਹੀਂ ਕਹਿਣਾ, ਮੁਹੱਬਤ ਉਚਾਰਨ ਕਰਨਾ, ਮੰਮੇ ਤੋਂ ਚੱਕ ਕੇ ਕਸ ਕੇ ਉਚਾਰਨ ਕਰਨਾ। ਨਾਨਕ ਵਿਰਲੇ ਪਾਈਐ ਤਿਸ ਜਨ ਕੀਮ ਨ ਮੂਲ। ਮਹੱਲਾ ਪੰਜਵਾ। ਅੰਦਰ ਵਿਦਾ ਸਚ ਨਾਏ ਬਾਹਰ ਭੀ ਸੱਚ ਡਿਠੋਮ। ਨਾਨਕ ਰਵਿਆ ਹੱਬ ਥਾਏ ਵਾਣ ਤ੍ਰਿਣ ਤ੍ਰਿਭਵਨ ਰੋਮ। ਪੌੜੀ। ਆਪੇ ਕੀਤੋ ਰਚਨ ਆਪੇ ਹੀ ਰਤਿਆ, ਆਪੇ ਹੋਇਓ ਇੱਕ ਆਪੇ ਬਹੁ ਭੱਤਿਆ। ਆਪੇ ਸਭਨਾ ਮੰਝ ਆਪੇ ਬਾਹਰਾ, ਆਪੇ ਜਾਣਹਿ ਦੂਰ ਆਪੇ ਹੀ ਜਾਹਰਾ। ਆਪੇ ਹੋਵਹਿ ਗੁਪਤ ਆਪੇ ਪ੍ਰਗਟੀਐ, ਕੀਮਤ ਕਿਸੈ ਨ ਪਾਏ ਤੇਰੀ ਥੱਟੀਐ। ਗਹਿਰ ਗੰਭੀਰ ਅਥਾਹੁ ਅਪਾਰ ਅਗਣਤ ਤੂੰ। ਨਾਨਕ ਵਰਤੈ ਇੱਕ ਇੱਕੋ ਇੱਕ ਤੂੰ। ਗਹਿਰ ਗੰਭੀਰ ਅਥਾਹੁ, ਅਪਾਰ ਅਗਣਤ ਤੂੰ। ਨਾਨਕ ਵਰਤੈ ਇੱਕ, ਇੱਕੋ ਇੱਕ ਤੂੰ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।